ਜਿਹੜੀ ਚੀਜ਼ ਸਸਤੀ ਮਿਲ ਜਾਵੇ ਉਹਦੀ ਕਦਰ ਇਹ ਮਨੁੱਖ ਨਹੀਂ ਕਰਦਾ। ਇੱਕ ਵਾਰ ਇੱਕ ਰਾਜਾ ਆਪਣੇ ਮਹਿਲਾਂ ਚੋਂ ਨਾ ਸ਼ਿਕਾਰ ਦੀ ਭਾਲ ਵਾਸਤੇ ਨਿਕਲਿਆ ਹੈ ਤੇ ਹੁਣ ਉਹ ਸ਼ਿਕਾਰ ਕਰਦਾ ਹੈ ਆਪਣੇ ਸਾਥੀਆਂ ਦੇ ਨਾਲੋਂ, ਦੋਸਤਾਂ ਮਿੱਤਰਾਂ ਦੇ ਨਾਲੋਂ। ਥੋੜਾ ਜੰਗਲ ਦੇ ਵਿੱਚ ਅੱਗੇ ਲੰਘ ਗਿਆ, ਉਹਨਾਂ ਦੇ ਨਾਲੋਂ ਵਿਛੜ ਗਿਆ ਤੇ ਜਿਹੜਾ ਰਸਤਾ ਭਟਕ ਗਿਆ। ਉਹ ਇੱਧਰ ਉੱਧਰ ਫਿਰਦਾ ਹੈ, ਪਾਣੀ ਦੀ ਪਿਆਸ ਲੱਗ ਆਈ, ਪਿਆਸ ਲੱਗ ਆਈ, ਤਾਂ ਹੁਣ ਪਾਣੀ ਦੀ ਭਾਲ ਵਿੱਚ ਇੱਧਰ ਉੱਧਰ ਭਟਕਦਾ ਹੈ ਕਿ ਪਾਣੀ ਮਿਲ ਜਾਵੇ ਕਿਤੇ। ਹੁਣ ਕੀ ਵੇਖਦਾ ਹੈ ਅੱਗੇ ਇੱਕ ਲੱਕੜਹਾਰਾ, ਉਹ ਲੱਕੜਾਂ ਕੱਟ ਰਿਹਾ ਸੀ। ਉਹਦੇ ਕੋਲ ਜਾਂਦਾ ਹੈ, ਉਹਨੂੰ ਕਹਿੰਦਾ ਹੈ, ਮੈਂ ਫਲਾਨੇ ਰਾਜੇ ਦਾ ਰਾਜ ਦਾ ਰਾਜਾ ਹਾਂ, ਇੱਕ ਤੇ ਮੈਨੂੰ ਬਹੁਤ ਪਿਆਸ ਲੱਗੀ ਹੈ, ਪਹਿਲਾਂ ਤਾਂ ਮੈਨੂੰ ਪਾਣੀ ਪਿਆ। ਫੇਰ ਕਹਿੰਦਾ ਮੈਂ ਰਸਤਾ ਜਿਹੜਾ ਭਟਕ ਗਿਆ ਤੇ ਮੈਨੂੰ ਰਸਤਾ ਵਿਖਾ ਦੇ। ਅਸੀਂ ਵੀ ਰਸਤਾ ਭਟਕੇ ਹੋਏ ਹਾਂ, ਸਾਨੂੰ ਵੀ ਕੋਈ ਮਿਲ ਜਾਵੇ ਪੂਰਾ ਸਾਧੂ ਰੱਬ ਦਾ ਬਖਸ਼ਿਆ ਜਿਹੜਾ ਉਹ ਰਸਤੇ ਪਾ ਦੇਵੇ ਸਾਨੂੰ। ਇੱਕ ਰਾਮ ਸਨੇਹੀ ਬਾਹਰਾ, ਉਹ ਰੱਬ ਦਾ ਪਿਆਰਾ ਬਖਸ਼ਿਆ ਹੋਇਆ, ਬਖਸ਼ੀ ਹੋਈ ਰੂਹ ਬਿਰਲੇ ਐ ਹੈਗੇ, ਉਹ ਸਾਨੂੰ ਉਹੀ ਜਿਹਾ ਮਿਲ ਜਾਵੇ ਕਿਤੇ ਤੇ ਅਸੀਂ ਵੀ ਬਖਸ਼ੇ ਜਾਈਏ। ਉਹ ਕਹਿੰਦਾ ਮੈਂ ਰਸਤਾ ਭਟਕ ਗਿਆ ਤੇ ਮੈਨੂੰ ਰਸਤਾ ਵਿਖਾ ਦੇ। ਆਖਣ ਲੱਗਿਆ ਆਹ ਤਾਂ ਪਾਣੀ ਪੀਓ ਜੀ, ਤੇ ਨਾਲ ਗਿਆ ਰਸਤਾ ਦੱਸਿਆ ਨਾਲ। ਤੇ ਜਦੋਂ ਰਾਜਾ ਲੱਕੜਹਾਰੇ ਦੇ ਕੋਲੋਂ ਤੁਰਨ ਲੱਗਿਆ ਨਾ, ਕਹਿੰਦਾ ਆ ਲੈ, ਹੱਥ ਦੇ ਵਿੱਚੋਂ ਆਪਣੇ ਅੰਗੂਠੀ ਉਤਾਰ ਕੇ ਦੇਤੀ ਇੱਕ। ਕਹਿੰਦਾ ਜੇ ਕਦੇ ਲੋੜ ਪਵੇ ਨਾ ਤੇ ਆ ਅੰਗੂਠੀ ਵਿਖਾ ਕੇ ਤੇ ਮੇਰੇ ਕੋਲ ਆ ਜੀ। ਊਂ ਤਾਂ ਤੈਨੂੰ ਕਹਿੰਦਾ ਕਿਸੇ ਨੇ ਵੜਨ ਨਹੀਂ ਦੇਣਾ ਮੇਰੇ ਮਹਿਲਾਂ ਦੇ ਵਿੱਚ, ਕਿਉਂ ਪਹਿਰੇ ਲੱਗੇ ਹੁੰਦੇ ਆ, ਪਰ ਪਹਿਰੇਦਾਰਾਂ ਨੂੰ ਜਦੋਂ ਆਹ ਅੰਗੂਠੀ ਵਿਖਾਵੇਂਗਾ, ਦੱਸ ਦੀ ਸਾਰੀ ਗੱਲ ਤੇ ਤੈਨੂੰ ਮਿਲਣ ਦੇ ਦੇਣਗੇ। ਕਹਿੰਦਾ ਜੀ ਸੱਤ ਵਚਨ। ਉਹ ਅੰਗੂਠੀ ਉਤਾਰ ਕੇ ਦੇਤੀ, ਰਾਜਾ ਚਲਿਆ ਗਿਆ। ਥੋੜੇ ਦਿਨ ਬੀਤੇ ਤਾਂ ਉਹ ਲੱਕੜਹਾਰਾ ਸੋਚਦਾ ਹੈ ਕਿ ਮਨਾ ਜਿਹੜਾ ਰਾਜੇ ਨੇ ਆਪਾਂ ਨੂੰ ਅੰਗੂਠੀ ਉਤਾਰ ਕੇ ਦਿੱਤੀ ਸੀ, ਰਾਜਾ ਕਹਿੰਦਾ ਸੀ ਕਦੇ ਆਈ ਮੇਰੇ ਕੋਲੇ ਤੇ ਤੈਨੂੰ ਲੋੜ ਪਈ, ਤਾਂ ਹੁਣ ਕਹਿੰਦਾ ਆਪਣੇ ਤੇ ਗਰੀਬੀ ਹੈ, ਸਮਾਂ ਔਖਾ ਹੀ ਹੈ, ਹੁਣ ਇਦੂੰ ਜ਼ਿਆਦਾ ਲੋੜ ਕਦੋਂ ਪੈਣੀ ਹੈ, ਚੱਲ ਚਲੀਏ ਮਨਾ ਉਹ ਰਾਜੇ ਦੇ ਕੋਲੇ ਜਾ ਕੇ ਫਰਿਆਦ ਕਰੀਏ, ਕੀ ਹੈ ਕੋਈ ਆਪਣਾ ਜੀਵਨ ਹੈ ਜਿਹੜਾ 4 ਸਾਲ ਜੀਵਨ ਸੌਖਾ ਲੰਘ ਜਾਵੇ, 4 ਦਿਹਾੜੇ ਜਿਹੜੇ ਸੌਖੇ ਲੰਘ ਜਾਣ।
ਆਖਣ ਲੱਗਿਆ, ਚੱਲ। ਚਲਿਆ ਗਿਆ ਉਹ ਲੱਕੜਹਾਰਾ ਰਾਜੇ ਦੇ ਮਹਿਲਾਂ ਦੇ ਅੰਦਰ। ਜਦੋਂ ਦਾਖਲ ਹੋਣ ਲੱਗਿਆ, ਪਹਿਰੇਦਾਰਾਂ ਨੇ ਰੋਕ ਲਿਆ। ਹਾਂ ਬਾਈ, ਕਿੱਧਰ ਜਾਣਾ ਹੈ? ਪਹਿਰੇਦਾਰਾਂ ਨੂੰ ਆਖਣ ਲੱਗਿਆ, ਮੈਂ ਇੱਕ ਵਾਰ ਤੁਹਾਡੇ ਰਾਜਾ ਜੀ ਨਾ ਜੰਗਲ ਦੇ ਵਿੱਚ ਰਸਤਾ ਭਟਕ ਗਏ ਸੀ, ਉਹਨਾਂ ਨੂੰ ਰਸਤਾ ਦੱਸਿਆ ਸੀ ਤੇ ਉਹਨਾਂ ਨੇ ਮੈਨੂੰ ਅੰਗੂਠੀ ਉਤਾਰ ਕੇ ਦਿੱਤੀ ਸੀ, ਆਖਿਆ ਸੀ ਲੋੜ ਪਵੇ ਤੇ ਆ ਜਾਈਂ ਮੇਰੇ ਕੋਲ ਕਦੇ। ਆਹ ਵੇਖੋ ਅੰਗੂਠੀ। ਕਹਿੰਦੇ ਹਾਂ, ਅੰਗੂਠੀ ਤਾਂ ਸਾਡੇ ਰਾਜੇ ਦੀ ਹੈ। ਹਾਂ, ਚਲਿਆ ਜਾ। ਜਾਣ ਦਿੱਤਾ। ਜਦੋਂ ਅੱਗੇ ਗਿਆ, ਰਾਜਾ ਜੀ ਨੂੰ ਮਿਲਿਆ। ਰਾਜਾ ਜੀ ਨੇ ਬੜਾ ਆਦਰ ਸਨਮਾਨ ਕੀਤਾ ਹੈ, ਪਲੰਗ ਤੇ ਬਹਾਇਆ। ਆਖਿਆ ਤਾਂ ਬਾਈ ਬੜਾ ਮੈਂ ਖੁਸ਼ ਨਸੀਬ ਹਾਂ, ਤੂੰ ਮੈਨੂੰ ਮਿਲ ਗਿਆ, ਰਸਤਾ ਭਟਕ ਗਿਆ ਸੀ ਮੈਂ, ਨਹੀਂ ਤਾਂ ਉੱਥੇ ਮੈਨੂੰ ਜੰਗਲ ਦੇ ਵਿੱਚ ਜੰਗਲੀ ਜਾਨਵਰ ਖਾ ਜਾਂਦੇ, ਤੇ ਤੇਰਾ ਸ਼ੁਕਰੀਆ, ਧੰਨਵਾਦ। ਤੇ ਆਪਣੇ ਅਹਿਲਕਾਰਾਂ ਨੂੰ, ਮੰਤਰੀ ਵਜ਼ੀਰਾਂ ਨੂੰ ਆਖਣ ਲੱਗਿਆ, ਇਹਨੂੰ ਪੁੱਛੋ ਇਹ ਕੰਮ ਕੀ ਕਰਦਾ ਹੈ। ਉਹ ਪੁੱਛਿਆ, ਬਾਈ ਕੀ ਕੰਮ ਕਰਦਾ ਹੈ ਤੂੰ? ਤਾਂ ਦੱਸਣ ਲੱਗਿਆ, ਜੀ ਮੈਂ ਲੱਕੜਹਾਰਾ ਹਾਂ, ਲੱਕੜਾਂ ਵੱਢਦਾ ਤੇ ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਕੇ ਆਉਣਾ ਹੈ, ਉਹਦਾ 1 ਟਕਾ 2 ਟਕੇ ਮਿਲ ਜਾਂਦੇ ਆ, ਜਿਹਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ। ਕਹਿੰਦੇ ਅੱਛਾ। ਕਹਿੰਦੇ ਹੁਣ ਫਿਰ ਜਿਹੋ ਜਿਹਾ ਇਹ ਕੰਮ ਕਰਦਾ ਹੈ, ਇਹਨੂੰ ਉਹੇ ਜਿਹਾ ਇਨਾਮ ਦੇ ਦਿਓ। ਕਹਿੰਦੇ ਫਿਰ ਕੀ ਦਿੱਤਾ ਜਾਵੇ? ਕਹਿੰਦੇ ਉਹੇ ਜਿਹਾ ਹੀ ਇਨਾਮ ਇਹਨੂੰ ਕੋਈ ਦੇ ਦਿਓ। ਆਖਣ ਲੱਗੇ ਜੀ ਇਹਨੂੰ ਕਹਿੰਦੇ ਇੱਕ ਕਹਿੰਦੇ ਚੰਦਨ ਦੀਆਂ ਲੱਕੜਾਂ ਦਾ ਬਾਗ ਦੇ ਦਿਓ। ਗੱਜ ਕੇ ਆਖੋ ਸਤਨਾਮ। ਚੰਦਨ ਦੀ ਲੱਕੜ, ਬੇਸ਼ਕੀਮਤੀ ਲੱਕੜ, ਉਹ ਬਾਗ ਦੇ ਦਿਓ। ਕਹਿੰਦੇ ਇਹਨੂੰ ਲੱਕੜ ਦਾ ਕੰਮ ਕਰਦਾ ਹੈ, ਲੱਕੜਹਾਰਾ, ਲੱਕੜਾਂ ਦੀ ਪਰਖ ਹੈ। ਤੇ ਉਹ ਬਾਗ ਉਹ ਲੱਕੜਹਾਰੇ ਨੂੰ ਦੇਤਾ। ਕਹਿੰਦੇ ਇਹ ਚਾਰ ਦਿਹਾੜੇ ਦਿਨ ਇਹਦੇ ਸੌਖੇ ਲੰਘ ਜਾਣੇ। ਤੇ ਉਵੇਂ ਕਰਿਆ। ਹੁਣ ਲੱਕੜਹਾਰੇ ਨੇ, ਅਣਜਾਣ ਸੀ ਨਾ, ਭੋਲਾ ਸੀ, ਪਤਾ ਨਹੀਂ ਸੀ। ਐਵੇਂ ਅਸੀਂ ਵੀ ਅਣਜਾਣ ਆ, ਸਾਨੂੰ ਵੀ ਉਹ ਪ੍ਰਮਾਤਮਾ ਨੇ ਬੜਾ ਕੁਝ ਦਿੱਤਾ, ਪਰ ਸਾਨੂੰ ਕਦਰ ਨਹੀਂ ਹੈ, ਸਮਝ ਨਹੀਂ ਹੈ, ਬੇਸਮਝ ਹਾਂ ਅਸੀਂ। ਲੱਕੜਹਾਰੇ ਨੇ ਕੀ ਕੀਤਾ? ਪਹਿਲੇ ਦਿਨ ਜਦੋਂ ਗਿਆ ਨਾ ਬਾਗ ਦੇ ਅੰਦਰ, ਕਹਿੰਦਾ ਬੜੀ ਸੋਹਣੀ ਲੱਕੜ ਹੈ। ਪਹਿਲਾਂ ਤਾਂ ਕਹਿੰਦੇ ਇੱਕ ਲੱਕੜ ਵੱਢ ਕੇ ਆਪਣੇ ਕੁਹਾੜੇ ਦੇ ਵਿੱਚ ਦਸਤਾ ਬਾਹਾਂ ਪਾ ਲਿਆ, ਕਹਿੰਦਾ ਬਹੁਤ ਸੋਹਣੀ ਲੱਕੜ ਹੈ। ਫਿਰ ਕੀ ਕਰਦਾ ਹੈ? ਉਸੇ ਤਰ੍ਹਾਂ ਲੱਗ ਗਿਆ, ਉਹ ਲੱਕੜਾਂ ਵੱਢਦਾ ਹੈ, ਉਹਨਾਂ ਨੂੰ ਕੱਟਦਾ ਹੈ, ਕੋਲੇ ਬਣਾ ਕੇ ਤੇ ਬਾਜ਼ਾਰ ਦੇ ਵਿੱਚ ਵੇਚ ਕੇ ਆਉਂਦਾ ਹੈ। ਹਰ ਰੋਜ਼ ਇਸੇ ਤਰ੍ਹਾਂ ਹੀ ਕਰਦਾ ਹੈ, ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਆਉਂਦਾ ਹੈ ਹਰ ਰੋਜ਼ ਇਉਂ ਹੀ ਕਰਦਾ। ਜਦੋਂ ਆਇਆ ਲਾਸਟ ਦਿਨ, ਅਖੀਰਲਾ ਦਿਨ, ਸਾਰੀਆਂ ਲੱਕੜਾਂ, ਸਾਰਾ ਹੀ ਬਾਗ ਉਜਾੜਤਾ ਲੱਕੜਹਾਰੇ ਨੇ। ਜਦੋਂ ਅਖੀਰਲਾ ਦਿਨ ਉਹ ਲੱਕੜਾਂ ਵੱਢੀਆਂ, ਉਹਨਾਂ ਦੇ ਕੋਲੇ ਬਣਾਏ, ਬਾਜ਼ਾਰ ਦੇ ਵਿੱਚ ਵੇਚਣ ਗਿਆ ਨਾ, ਤੇ ਉਹ ਕੁਹਾੜਾ ਜਿਹੜਾ ਸੀ ਉਹ ਵੀ ਆਪਣੇ ਮੋਢੇ ਤੇ ਰੱਖ ਲਿਆ ਤੇ ਗਿਆ ਬਾਜ਼ਾਰ ਦੇ ਵਿੱਚ ਵੇਚਣ। ਜਦੋਂ ਉਹ ਦੁਕਾਨ ਤੇ ਜਾ ਕੇ ਰੱਖਿਆ, ਕੋਲੇ ਰੱਖੇ ਤੇ ਕੁਹਾੜਾ ਵੀ ਰੱਖਿਆ, ਤੇ ਜਦੋਂ ਵੇਚੇ ਤੇ ਉਹ ਜਿਹੜਾ ਦੁਕਾਨਦਾਰ ਸੀ ਉਹ ਆਂਹਦਾ ਖੁਸ਼ਬੂ ਆਈ ਉਹਨੂੰ, ਉਹ ਲੱਕੜੀ ਦੀ, ਚੰਦਨ ਦੀ ਲੱਕੜ। ਕਹਿੰਦਾ ਆ ਵਿਖਾਈਂ, ਬੜਾ ਸੋਹਣਾ ਦਸਤਾ ਪਾਇਆ ਤੂੰ, ਬਾਹਾਂ ਪਾਇਆ। ਕਹਿੰਦਾ ਵਿਖਾਈਂ। ਕਹਿੰਦਾ ਆ ਜਿਹੜੀ ਲੱਕੜ ਹੈ ਨਾ, ਜੇ ਤੂੰ ਮੈਨੂੰ ਕਿਤੇ ਇਹ ਵੇਚ ਦਵੇਂ ਤਾਂ ਕਹਿੰਦਾ ਤੇਰੀ ਜ਼ਿੰਦਗੀ ਦੇ 4 ਦਿਨ ਨੇ ਜਿਹੜੇ ਸੌਖੇ ਲੰਘ ਜਾਣ। ਗੱਜ ਕੇ ਆਖੋ ਸਤਨਾਮ। 4 ਸਾਲ ਤੇਰੀ ਜ਼ਿੰਦਗੀ ਦੇ ਇਹ ਸੌਖੇ ਲੰਘ ਜਾਣਗੇ। ਉਹ ਕਹਿੰਦਾ ਜੀ ਆ ਜਿਹੜੀਆਂ ਕਹਿੰਦਾ ਮੈਂ ਕੋਲੇ ਬਣਾ ਕੇ ਹਰ ਰੋਜ਼ ਤੁਹਾਡੇ ਕੋਲੇ ਲੈ ਕੇ ਆਉਂਦਾ ਸੀ ਨਾ, ਇਹ ਕਹਿੰਦਾ ਇਸੇ ਲੱਕੜ ਦੇ ਲੈ ਕੇ ਆਉਂਦਾ ਸੀ। ਮੱਥੇ ਤੇ ਹੱਥ ਮਾਰਿਆ, ਓਏ ਇਹ ਤਾਂ ਚੰਦਨ ਦੀ ਲੱਕੜ ਹੈ, ਇਹਦਾ ਤਾਂ ਮੇਰੇ ਕੋਲੇ ਕਹਿੰਦਾ ਬਾਗ ਸੀ, ਇਹ ਤਾਂ ਮੈਂ ਸਾਰੇ ਹੀ ਉਜਾੜਤਾ। ਉਹ ਆਖਣ ਲੱਗੇ ਇਹ ਤਾਂ ਚੰਦਨ ਦੀ ਲੱਕੜ ਆ, ਓਏ ਬੇਸ਼ਕੀਮਤੀ ਹੈ, ਇਹਦਾ ਤਾਂ ਮੁੱਲ ਹੀ ਕੋਈ ਨਹੀਂ, ਤੇ ਤੂੰ ਇਹਨੂੰ ਕੋਲੇ ਬਣਾ ਬਣਾ ਕੇ ਵੇਚਤਾ। ਉਹੀ ਹਾਲ ਸਾਡਾ ਹੈ। ਪਰਮੇਸ਼ਰ ਨੇ ਸਾਨੂੰ ਵੀ ਆ ਸਵਾਸ ਹੈ ਨਾ ਜਿਹੜੇ ਚੰਦਨ ਦੇ ਨਾਲੋਂ ਬੇਸ਼ਕੀਮਤੀ ਸਵਾਸ ਸਾਨੂੰ ਦਿੱਤੇ ਨੇ, ਪਰ ਸਾਨੂੰ ਕਦਰ ਨਹੀਂ ਹੈ, ਸਮਝ ਨਹੀਂ ਹੈ। ਅਸੀਂ ਵੀ ਇਹਨੂੰ ਹਰ ਰੋਜ਼ ਦਿਨ ਪ੍ਰਤੀ ਦਿਨ ਅਜਾਈਂ ਵਿਅਰਥ ਗਵਾ ਰਹੇ ਹਾਂ, ਨਾਮ ਨਹੀਂ ਨਾ ਜਪ ਰਹੇ। ਤਾਂ ਕਰਕੇ ਗੁਰਬਾਣੀ ਦਾ ਬਚਨ ਹੈ, ਉਹ ਬੰਦਾ ਨਾਮ ਦੇ ਜਪਣ ਨੂੰ ਸੀ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਬੰਦਾ ਨਾਮ ਦੇ ਜਪਣ ਨੂੰ ਸੀ ਆਇਆ, ਮਾਇਆ ਵਾਲਾ ਜਾਲ ਪੈ ਗਿਆ।
ਬੰਦਾ ਨਾਮ ਦੇ ਜਪਣ ਨੂੰ ਸੀ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਉਹ ਬੰਦਾ ਨਾਮ ਦੇ ਜਪਣ ਨੂੰ ਸੀ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਜੀ ਮਾਇਆ ਵਾਲਾ ਜੀ ਜਾਲ ਪੈ ਗਿਆ, ਓ ਮਾਇਆ ਵਾਲਾ ਜੀ ਜਾਲ ਪੈ ਗਿਆ। ਬੰਦਾ ਨਾਮ ਦੇ ਜਪਣ ਨੂੰ ਸੀ ਆਇਆ, ਬੰਦਾ ਨਾਮ ਦੇ ਜਪਣ ਨੂੰ ਸੀ ਆਇਆ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੀ, ਜਿਨੀ ਸਚ ਨਾਮ ਚਿਤ ਲਾਇਆ। ਕਹਿੰਦੇ ਮਨਮੁਖਾਂ ਨੂੰ ਇਸ ਸੰਸਾਰ ਦੀ ਮਾਇਆ ਹੈ ਜਿਹੜੀ ਉਹ ਖਾ ਗਈ, ਤੇ ਬਚੇ ਕੌਣ? ਜਿਹੜੇ ਗੁਰਮੁਖ ਸੀ, ਜਿਨ੍ਹਾਂ ਨੇ ਗੁਰੂ ਦੀ ਮੰਨੀ, ਗੁਰੂ ਦੇ ਆਖੇ ਲੱਗੇ ਜਿਹੜੇ, ਉਹ ਬਚ ਗਏ ਇਸ ਸੰਸਾਰ ਦੀ ਮਾਇਆ ਤੋਂ। ਮਾਇਆ ਕੀ ਹੈ? ਮਾਇਆ ਇਕੱਲੇ ਪੈਸਿਆਂ ਨੂੰ ਨਹੀਂ ਕਹਿੰਦੇ। ਮਾਇਆ ਉਹ ਹਰ ਇੱਕ ਚੀਜ਼ ਉਹ ਜਿਹੜੀ ਰੱਬ ਦੇ ਨਾਲੋਂ ਸਾਨੂੰ ਤੋੜੇ, ਉਹਨੂੰ ਮਾਇਆ ਕਹਿੰਦੇ ਹੈ। ਉਹ ਕੋਈ ਵੀ ਹੋ ਸਕਦਾ ਹੈ। ਧੀਆਂ, ਪੁੱਤਰ, ਜ਼ਮੀਨ, ਜਾਇਦਾਦ, ਦੌਲਤ, ਪਦਾਰਥ, ਕਿਸੇ ਚੀਜ਼ ਦਾ ਵੀ ਲਾਲਚ ਹੈ ਜਿਹੜਾ ਰੱਬ ਦੇ ਨਾਲੋਂ ਜਿਹੜੀ ਵੀ ਚੀਜ਼, ਜਿਹੜੀ ਵੀ ਵਸਤੂ ਸਾਨੂੰ ਤੋੜ ਦੇਵੇ, ਉਹਨੂੰ ਮਾਇਆ ਕਿਹਾ ਹੈ। ਤਾਂ ਕਰਕੇ ਆ ਜਿਹੜੀ ਦੁਬਿਧਾ ਬਣੀ ਹੋਈ ਹੈ, ਜਿਹਦਾ ਕਰਕੇ ਜਿਹੜੀ ਦੁਬਿਧਾ ਦੇ ਵਿੱਚ ਪੈ ਕੇ, ਦੁਬਿਧਾ ਦੁਚਿੱਤੀ ਡੁੰਮਣੀ, ਜਿਹੜੀ ਦੁਬਿਧਾ 'ਚ ਪੈ ਕੇ ਅਸੀਂ ਸਾਰੀ ਜ਼ਿੰਦਗੀ ਅਜਾਈਂ ਗਵਾ ਦਿੰਨੇ ਹਾਂ। ਇਨ ਦੁਬਿਧਾ ਘਰ ਬਹੁਤੇ ਗਾਲੇ, ਜਿਹੜੀ ਦੁਬਿਧਾ ਹੈ ਇਹਨੇ ਤਾਂ ਬਹੁਤੇ ਘਰ ਗਾਲੇ। ਦੁਬਿਧਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਦੁਬਿਧਾ ਨੇ ਤਾਂ ਬਹੁਤੇ ਘਰ ਗਾਲੇ, ਦੁਬਿਧਾ ਨੇ ਤਾਂ ਰਾਜੇ ਮਹਾਰਾਜਿਆਂ ਦੇ ਰਾਜ ਵੀ ਡੋਬ ਦਿੱਤੇ। ਆਓ ਪੜ੍ਹ ਵੀ ਲਈਏ ਧਾਰਨਾ, ਸਮਾਪਤੀ ਦੀ ਧਾਰਨਾ, ਇੱਕੋ ਧਾਰਨਾ ਪੜ੍ਹ ਕੇ ਸਾਡੇ ਸਤਿਕਾਰਯੋਗ ਬਾਬਾ ਜੀ ਆਪ ਜੀ ਦੇ ਨਾਲ ਕਥਾ ਕੀਰਤਨ ਵਿਚਾਰਾਂ ਦੀ ਸਾਂਝ ਪਾਉਣਗੇ। ਇਸੇ ਤਰ੍ਹਾਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰਿਓ। ਜਿਤਨੀ ਵੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਤੁਸੀਂ ਆਏ ਹੋ, ਪਰਿਵਾਰ ਵੱਲੋਂ ਬੇਨਤੀ ਹੈ, ਗੁਰੂ ਕਾ ਲੰਗਰ, ਚਾਹ ਪਾਣੀ ਦਾ ਲੰਗਰ, ਪ੍ਰਸ਼ਾਦਾ ਪਾਣੀ ਲੰਗਰ ਹਾਲ ਦੇ ਵਿੱਚ ਵਰਤ ਰਿਹਾ ਹੈ, ਚੱਲ ਰਿਹਾ ਹੈ ਭਾਈ। ਸੋ ਛਕ ਕਰਕੇ ਆ ਕੇ ਦਰਬਾਰ ਸਾਹਿਬ ਵਿਖੇ ਸਜ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਆਓ ਇੱਕੋ ਧਾਰਨਾ, ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਬਾਬਾ ਜੀ ਆਪ ਜੀ ਦੇ ਨਾਲ ਸਾਂਝ ਪਾਉਣਗੇ ਵਿਚਾਰਾਂ ਦੀ। ਉਹ ਫੁੱਟ ਚੰਦਰੀ ਜਿਨ੍ਹਾਂ ਦੇ ਘਰ ਵਿੱਚ ਵੜ ਗਈ, ਇਨ ਦੁਬਿਧਾ ਘਰ ਬਹੁਤੇ ਗਾਲੇ। ਜਿਹੜੀ ਦੁਬਿਧਾ ਪੈ ਗਈ, ਦੁਚਿੱਤੀ ਪੈ ਗਈ, ਰੱਬ ਦੇ ਨਾਲੋਂ ਟੁੱਟ ਗਏ। ਰਾਜਿਆਂ ਦੇ ਰਾਜ ਗਾਲ ਤੇ ਫੁੱਟ ਚੰਦਰੀ ਜਿਨ੍ਹਾਂ ਦੇ ਘਰ ਵੜ ਗਈ ਜੀ, ਰਾਜਿਆਂ ਦੇ ਰਾਜ ਗਾਲ ਤੇ।
ਉਹ ਫੁੱਟ ਚੰਦਰੀ ਜਿਨ੍ਹਾਂ ਦੇ ਘਰ ਵੜ ਗਈ ਜੀ, ਜਿਨ੍ਹਾਂ ਦੇ ਘਰ ਵੜ ਗਈ ਜੀ, ਰਾਜਿਆਂ ਦੇ ਰਾਜ ਗਾਲ ਤੇ। ਚੰਦਰੀ ਜਿਨ੍ਹਾਂ ਘਰ ਵੜ ਗਈ, ਉਹ ਰਾਜਿਆਂ ਦੇ ਰਾਜ ਗਾਲ ਤੇ। ਇਨ ਦੁਬਿਧਾ ਘਰ ਬਹੁਤੇ ਗਾਲੇ, ਜਿਨ੍ਹਾਂ ਦੇ ਘਰ 'ਚ ਦੁਬਿਧਾ ਦੁਚਿੱਤੀ ਡੋਮਣੀ ਵੜ ਗਈ, ਉਹਨਾਂ ਦਾ ਕਹਿੰਦੇ ਜੀਵਨ ਬਰਬਾਦ ਹੋ ਗਿਆ, ਜੀਵਨ ਖਰਾਬ ਹੋ ਗਿਆ। ਲੰਕਾ ਗੜ੍ਹ ਸੋਨੇ ਕਾ। ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਆ ਮਾਤ ਲੋਕ ਤੇ ਭੇਜੋ, ਅਸੀਂ ਉੱਥੇ ਜਾ ਕੇ ਤੇਰਾ ਨਾਮ ਜਪਾਂਗੇ। ਪਰ ਇੱਥੇ ਜਿਉਂ ਹੀ ਕਹਿੰਦੇ ਬੰਦੇ ਦਾ ਜਨਮ ਹੋਇਆ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਉਹ ਪਰਮਾਤਮਾ ਦੇ ਨਾਲ ਮਾਤਾ ਦੇ ਉਦਰ ਦੇ ਵਿੱਚ ਤਾਂ ਕਹਿੰਦੇ ਪੁੱਠਾ ਲੌਂਕਦਾ ਸੀ। ਜਦੋਂ ਕਹਿੰਦੇ ਇਹੋ ਜਿਹੇ ਉਦਰ ਦੇ ਵਿੱਚ ਕਹਿੰਦੇ ਜਦੋਂ ਜਠਰ ਅਗਨੀ ਦੇ ਵਿੱਚ ਸੀ ਨਾ, ਜਦੋਂ ਪੁੱਠਾ ਲੌਂਕਦਾ ਸੀ, ਉਦੋਂ ਤਾਂ ਵਾਅਦੇ ਕਰਦਾ ਸੀ ਕਿ ਮੈਂ ਨਾਮ ਜਪਾਂਗਾ, ਮੈਨੂੰ ਇੱਥੋਂ ਜਠਰਾ ਅਗਨੀ ਦੇ ਵਿੱਚੋਂ ਕੱਢ ਲਓ। ਪਰ ਜਦੋਂ ਹੀ ਕਹਿੰਦੇ ਆ ਸੰਸਾਰ ਦੀ ਕਹਿੰਦੇ ਆ ਮਾਇਆ ਚਿੰਬੜ ਗਈ, ਜਦੋਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਅਮਰ ਨਾਮ ਹੁਕਮ ਦਾ ਹੈ ਤੇ ਮਾਇਆ ਦਾ ਹੁਕਮ ਚੱਲ ਗਿਆ। ਸਾਰੀ ਜ਼ਿੰਦਗੀ ਫਿਰ ਕਹਿੰਦੇ ਮਾਇਆ ਦੇ ਵਿੱਚ ਹੀ ਗਲਤਾਨ ਹੋ ਕੇ, ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਕੇ ਸਾਰੀ ਜ਼ਿੰਦਗੀ ਬੰਦੇ ਨੇ ਇਉਂ ਹੀ ਲੰਘਾ ਦਿੱਤੀ। ਉਹ ਰੱਬ ਦਾ ਨਾਮ ਤੇ ਜਪਿਆ ਹੀ ਨਹੀਂ ਹੈ। ਇਹ ਸ਼ਰੀਰਾ ਮੇਰਿਆ। ਸਤਿਗੁਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਚਨ ਕਰਦੇ ਨੇ ਆਪਣੀ ਬਾਣੀ 'ਚ, ਇਹ ਸ਼ਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਮੇਰਿਆ ਸ਼ਰੀਰਾ ਆਪਣੇ ਆਪ ਨੂੰ ਸੰਬੋਧਨ ਹੋ ਕੇ।
ਕਹਿੰਦੇ ਹੇ ਮੇਰਿਆ ਸ਼ਰੀਰਾ, ਇਸ ਜੱਗ 'ਚ ਆ ਕੇ ਕਿਆ ਤੁਧ ਕਰਮ ਕਮਾਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੇਰਾ ਐਡਾ ਸੋਹਣਾ ਸਰੀਰ ਰਚਿਆ ਹੈ, ਜਿਨ ਤੂੰ ਸਾਜ, ਜਿਹਨੇ ਕਹਿੰਦੇ ਸਾਜ ਕੇ ਨਿਵਾਜਿਆ ਤੇ ਉਹਨੂੰ ਭੁੱਲ ਗਿਆ, ਉਹਨੂੰ ਵਿਸਾਰ ਹੀ ਦਿੱਤਾ, ਇਹ ਸੰਸਾਰ ਹੀ ਚੇਤੇ ਰਹਿ ਗਿਆ ਕੇਵਲ ਤੇ ਕੇਵਲ। ਤਾਂ ਕਰਕੇ ਗੁਰਬਾਣੀ ਕਹਿੰਦੀ ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੈ ਬਾਰ। ਆ ਮਾਨਸ ਜਨਮ ਹੈ ਜਿਹੜਾ ਮਨੁੱਖਾ ਜੀਵਨ ਹੈ, ਇਹ ਅਮੁੱਲਾ ਹੈ, ਬੇਸ਼ਕੀਮਤੀ ਹੈ, ਇਹਦੀ ਸੰਭਾਲ ਕਰ ਲਈਏ, ਬਾਰ-ਬਾਰ ਨਹੀਂ ਮਿਲਣਾ। ਜਿਉਂ ਬਨ ਫਲ ਪਾਕੇ ਭੋਇ ਗਿਰੇ ਬਹੁਰ ਨਾ ਲਾਗੈ ਡਾਰ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਓ ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਮਾਨਸ ਜਨਮ ਤਾਂ ਸਬੱਬਾਂ ਨਾਲ ਮਿਲਦਾ, ਤੂੰ ਐਵੇਂ ਨਾ ਗਵਾਲੀ ਗਾਫਲਾ। ਮਾਨਸ ਜਨਮ ਤੇ ਸਬੱਬਾਂ ਨਾਲ ਮਿਲਦਾ, ਤੂੰ ਐਵੇਂ ਨਾ ਗਵਾਲੀ ਗਾਫਲਾ।
ਐਵੇਂ ਨਾ ਜੀ ਗਵਾਲੀ ਗਾਫਲਾ, ਤੂੰ ਐਵੇਂ ਨਾ ਜੀ ਗਵਾਲੀ ਗਾਫਲਾ। ਓ ਮਾਨਸ ਜਨਮ ਤੇ ਸਬੱਬਾਂ ਨਾਲ ਮਿਲਦਾ, ਓ ਐਵੇਂ ਨਾ ਗਵਾਲੀ ਗਾਫਲਾ। ਮਾਨਸ ਜਨਮ ਤੇ ਸਬੱਬਾਂ ਨਾਲ ਮਿਲਦਾ, ਓ ਐਵੇਂ ਨਾ ਗਵਾਲੀ ਗਾਫਲਾ। ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਕਹਿੰਦੇ ਬਾਰ-ਬਾਰ ਥੋੜੀ ਮਿਲਣਾ ਹੈ, ਇਹ ਜਿਹੜਾ ਤੈਨੂੰ ਮਿਲ ਗਿਆ ਹੈ ਜੀਵਨ, ਇਹਦੀ ਸੰਭਾਲ ਕਰ ਲੈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਆ ਜਿਹੜਾ ਸਾਨੂੰ ਮਿਲ ਗਿਆ, ਇਹਨੂੰ ਤਾਂ ਦੇਵੀ ਦੇਵਤੇ ਲੋਚਦੇ ਐ ਕਿ ਸਾਨੂੰ ਕਿਤੇ ਇਹ ਮਨੁੱਖਾ ਜੀਵਨ ਮਿਲ ਜਾਵੇ ਤੇ ਅਸੀਂ ਵੀ ਨਾਮ ਜਪ ਕੇ ਮੁਕਤ ਹੋ ਜਾਈਏ ਪਰਮੇਸ਼ਰ ਦੇ ਚਰਨਾਂ 'ਚ, ਅਸੀਂ ਵੀ ਕਿਤੇ ਮੋਕਸ਼ ਦੀ ਪ੍ਰਾਪਤੀ ਕਰ ਲਈਏ। ਪਰ ਇਹਨੂੰ ਸਸਤਾ ਮਿਲ ਗਿਆ ਹੈ ਨਾ, ਇਹਨੂੰ ਕਦਰ ਨਹੀਂ ਹੈ।